ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ ਬਾਈ। ਦੋਵੇਂ ਆ ਗਏ ਟੌਪ ਦੇ ਨਗੀਨੇ, ਗਰਮੀਆਂ ਦੇ ਤੋਹਫੇ ਆ ਗਏ ਤੇ ਦੋਵੇਂ ਫੁੱਲ ਵੱਡੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੰਗ?
ਬਾਹਲੇ ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ।
ਠੀਕ ਆ। ਤੇ ਉਦੋਂ ਵੀ ਮਾਲ ਸੇਲ ਹੋ ਗਿਆ ਸੀ ਹਨਾ?
ਹਾਂ, ਕੱਲ ਬਹੁਤ ਫੋਨ ਲਾਇਆ ਬੰਦਿਆਂ ਨੇ। ਬੜਾ ਫੋਨ ਆਇਆ ਕੱਲ ਆਪਾਂ ਨੂੰ।
ਤੇ ਅੱਜ ਫੇਰ ਉਹਨਾਂ ਦੀ ਮੰਗ ਤੇ ਮਾਲ ਲਿਆ।
ਹਾਂ, ਬਹੁਤ ਘਰ ਮੰਗੀ ਜਾਂਦੇ ਯਾਰ, ਆਪਾਂ ਊਂ ਚੱਲ ਮੈਂ ਕਿਹਾ ਵੀਡੀਓ ਪਾ ਦਿੰਦੇ ਆ।
ਠੀਕ ਆ। ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਜੰਗ?
ਨੇੜੇ ਆਪਣਾ ਸ਼ਹਿਰ ਆ ਗਿਆ ਨਿਹਾਲ ਸਿੰਘ ਵਾਲਾ 12 ਕਿਲੋਮੀਟਰ, ਭਦੌੜ ਆ ਗਿਆ 8 ਕਿਲੋਮੀਟਰ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ।
8727809154।
ਠੀਕ ਆ ਬਾਈ। ਤੇ ਇਧਰੋਂ ਸ਼ੁਰੂ ਕਰ ਦਈਏ ਪਹਿਲੇ ਨੰਬਰ ਵਾਲੀ ਤੋਂ।
ਹਾਂ, ਆਪਾਂ ਹੁਣੇ ਜਾ ਕੇ ਲਾਈਆਂ ਹੀ, ਅਗਲਾ ਕਹਿੰਦਾ ਹਰ ਇੱਕ ਵੀਡੀਓ ਕਹਿੰਦਾ ਲਾਈਆਂ ਹੀ ਆ।
ਫੁੱਲ ਵੱਡੀਆਂ ਆ ਗਈਆਂ ਹਨਾ?
ਹਾਂ, ਲਾਈਆਂ ਹੀ ਹੋਣਾ।
ਠੀਕ ਆ।
ਆਪਾਂ ਤੈਨੂੰ ਸੱਦ ਲਿਆ।
ਜੰਗ, ਕਿਹੜਾ ਸੂਆ ਸੂੰਦੀ ਹੈ ਬਾਈ?
ਹਾਂ, ਹੈ?
ਕਿਹੜਾ ਸੂਆ ਸੂੰਦੀ ਹੈ?
ਇਹ ਸੂਆ ਦੂਜਾ, ਅਗਲਾ ਭਲਾ ਤੀਜਾ ਮੰਨ ਲੈ।
ਦੂਜਾ ਸੂਆ ਸੂੰਦੀ ਆ ਭਾਵੇਂ ਬਾਈ ਕਹਿੰਦਾ ਅਗਲਾ ਤੀਜਾ ਕੀ ਰਿਕਾਰਡ ਆ ਜੰਗ ਇਹਦਾ ਪਿਛਲੇ ਸੂਏ ਦਾ ਬਾਈ?
ਅਗਲਾ ਯਾਰ ਕੁਛ ਮੰਨ ਲੈ, ਹਾਂ। ਇਹਦਾ ਕਹਿੰਦੇ 16 17 ਚੋਇਆ ਸੀ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ?
ਐਤਕੀ ਗਰਮੀ ਦਾ ਕਰਕੇ ਇੰਨਾ ਹੀ ਮੰਨ ਲਿਆ ਅਗਲਾ ਹਨਾ।
ਠੀਕ ਆ। ਤੇ ਜੇ ਆਪਾਂ ਹਵਾਨੇ ਦੀ ਗੱਲ ਕਰੀਏ ਤਾਂ ਪੰਡ ਬੰਨੀ ਖੜੀ ਆ।
ਪੂਰੀ ਠੰਡੀ ਸੀਲ।
ਕਿੰਨੇ ਕੁ ਦਿਨ ਕੱਢ ਜੂ ਹਜੇ?
ਹਜੇ ਤਾਂ ਯਾਰ ਲੈ ਪੂਰਾ ਕਿਤੇ ਨਹੀਂ ਟੋਆ ਪਾਇਆ।
ਪੂਰਾ ਸਹੀ ਪਿਆ ਹਨਾ ਜਮਾ।
ਹਾਂ, ਇਹਦਾ ਬਹੁਤ ਬਣੂਗੀ।
ਬਹੁਤ ਬਣੂਗੀ। ਹਵਾਨਾ ਚੈੱਕ ਕਰੋ ਬਾਈ, ਬੜਾ ਸੋਹਣਾ ਤਿਆਰ ਕਰਦੀ ਆਉਂਦੀ ਆ ਕਰਮ ਵਾਲੀ।
ਠੰਡੀ ਸੀਲ ਆ। ਇੱਥੇ ਥਣ ਲਿਆਉਣੇ ਨੇ।
ਤੇ ਥਣਾਂ ਦੀ ਕੁਆਲਿਟੀ ਚੈੱਕ ਕਿਆ ਬਾਤ ਆ ਬਾਈ, ਥਣ ਚੈੱਕ ਕਰੋ, ਇੱਕ ਨੰਬਰ ਥਣ ਲੱਗਾ ਵਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੇ ਗੈਪ ਤੇ ਲੱਗੇ ਹੋਏ ਆ।
ਇੱਥੇ ਥਣ ਲਿਆਉਣੇ ਆ।
ਜੰਗ ਅਸਲ ਪੰਡ ਬੰਨੀ ਫਿਰਦੀ ਆ ਨਾ।
ਹਾਂ ਨਾ, ਫਸੀ ਪਈ ਆ ਪੂਰੀ।
ਸਹੀ ਗੱਲ ਆ।
ਨਹੀਂ ਸੁਣਦੀ ਇਹ।
ਤੇ ਬਾਈ ਤੁਹਾਨੂੰ ਜੇ ਫੇਸ ਚੈੱਕ ਕਰਾਈਏ ਨਾ, ਤੁਸੀਂ ਆਪ ਹੀ ਮੰਨੋਗੇ ਕਿਆ ਬਾਤ ਆ। ਲੈ ਬਰੀਡ ਕੁਆਲਿਟੀ ਚੈੱਕ ਕਰੋ। ਮੈਂ ਕਹਿੰਦਾ ਜੰਗ ਨਿੱਕਾ ਜਿਹਾ ਮੂੰਹ ਆ ਜਮਾਂ।
ਨਿੱਕਾ ਜਿਹਾ ਮੂੰਹ ਆ, ਪਰ ਮੋਟੀ ਅੱਖ ਦੇਖ।
ਮੋਟੀ ਅੱਖ ਆ, ਨਿੱਕਾ ਜਿਹਾ ਮੂੰਹ ਆ, ਪਲੀ ਪੁਲੀ ਵੀ ਜੇ ਗੱਲ ਕਰੀਏ ਨਾ ਬਾਈ ਫੁੱਲ ਆ। ਖੋਲ ਦੇ ਜੰਗ, ਤੋੜ ਦੇ ਬਾਈ ਖੋਲ ਕੇ। ਹਵਾਨਾ ਚੈੱਕ ਕਰੋ ਬਾਈ। ਜੇ ਲੇਵੇ ਦੀ ਗੱਲ ਕਰੀਏ ਨਾ, ਬਹੁਤ ਸੋਹਣਾ, ਮਤਲਬ ਕਿ ਪੂਰੀ ਤਿਆਰੀ 'ਚ ਖੜੀ ਆ, ਭਾਵੇਂ ਹੁਣ ਸੂ ਪਏ ਕਿ ਨਹੀਂ ਜੰਗ?
ਹਾਂ, ਪਰ ਸੂੰਦੀ ਨਹੀਂ।
ਸੂੰਦੀ ਹਜੇ ਹੈ ਨਹੀਂ ਬਾਈ, ਪਰ ਜੇ ਭਾਵੇਂ ਹੁਣ ਵੀ ਸੂ ਪਏ ਤਾਂ ਵੀ ਕਰਮ ਵਾਲੀ ਨੂੰ ਕੋਈ ਚੱਕਰ ਹੀ ਨਹੀਂ, ਕਿਉਂਕਿ ਇੰਨਾ ਕੁ ਸੋਹਣਾ ਇਹਨੂੰ ਕਰਮ ਵਾਲੀ ਨੂੰ ਹਵਾਨਾ ਲੱਗਿਆ ਵਗਾ। ਮੇਨ ਗੱਲ ਹੁੰਦੀ ਆ ਬਾਈ ਥਣ ਦੀ, ਥਣ ਵੀ ਬਹੁਤ ਚੰਗਾ ਲੱਗਿਆ ਵਾ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਾ ਪੂਰੀ ਵਿੱਥੀ ਤੇ ਲੱਗਿਆ ਹੋਇਆ। ਜੇ ਰੰਗ ਰੂਪ ਦੀ ਗੱਲ ਕਰੀਏ ਨਾ, ਬਹੁਤ ਸੋਹਣਾ ਰੰਗ ਰੂਪ ਆ।
ਰੰਗ ਦੇਖ ਲੈ ਤੂੰ ਹੁਣ ਪੂਰਾ ਜਿਹੜਾ ਜਰਸੀ ਦਾ ਰੰਗ ਹੁੰਦਾ ਉਹ ਰੰਗ ਆ।
ਲਾਲੀ ਚ ਆ ਪੂਰੀ ਹੈ ਨਾ?
ਹਾਂ, ਦੇਖ।
ਕਿਆ ਬਾਤ ਆ ਬਾਈ, ਲਾਲੀ ਝਲਕਦੀ ਆ ਅਸਲ ਵਿੱਚ ਬਾਈ, ਪਲੀ ਵੀ ਆ, ਖੁਰਾਕ ਤੇ ਪਤਾ ਲੱਗਦਾ ਕਿ ਨਹੀਂ ਜੰਗ?
ਬਾਕੀ ਇੱਥੋਂ ਛੋਟੇ ਮੰਨ ਕੇ ਨਾ ਆਵੇ।
ਤੇ ਮੁੱਲ ਬਾਈ ਕੀ ਰਹੂ ਜੰਗ ਫਿਰ ਇਹਦਾ?
ਮੁੱਲ ਇਹਨਾਂ ਦੋਨਾਂ ਦਾ ਇੱਕ ਮੁੱਲ ਹੀ ਕਰਨਾ ਆਪਾਂ।
ਠੀਕ ਆ।
ਕੀ ਮੁੱਲ ਰਹੂ?
ਜੇ ਕੋਈ ਜੋੜਾ ਲਊ ਫਿਰ ਇੱਕ ਮੁੱਲ ਚ ਦੇਵਾਂਗੇ, ਉਹ ਆਪਾਂ ਕਰ ਦਿੰਨੇ ਆ ਮੁੱਲ ਡੋਡੀ।
ਠੀਕ ਆ।
ਇਹ ਆਪਾਂ ਦੇ ਦਿਆਂਗੇ 61,000 ਦੀ।
61,000 ਦੀ।
ਦੇਖ ਲੈ ਕੋਈ ਦੇ ਦੂਗਾ ਤਾਂ ਹਨਾ।
ਮੈਂ ਕਹਿਣਾ ਬਾਈ ਕਿਆ ਬਾਤ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ ਬਾਈ।
ਜਰਸੀ ਇਹ ਜੀ ਪਿਓਰ
ਬਾਈ ਕਹਿੰਦਾ 61,000 ਦਾ ਤੁਹਾਨੂੰ ਇਹ ਨਗੀਨਾ ਦੇ ਦਿਆਂਗੇ।
ਦੇ ਦਾਂਗੇ।
ਬਾਕੀ ਹਜੇ ਤਿਆਰੀ ਬਹੁਤ ਸੋਹਣੀ ਕਰੂਗੀ, ਹਜੇ ਦਿਨਾਂ ਦੀ ਕੱਚੀ ਪਈ ਆ ਕੁਛ ਦੀ, ਉਸ ਹਿਸਾਬ ਨਾਲ ਅੰਦਾਜ਼ਾ ਬਾਈ ਲਾ ਲਿਓ।
ਕੋਈ ਨੀ, ਮਾੜਾ ਮੋਟਾ ਮਾਨਤਾਨ ਵੀ ਹੋਊਗਾ।
ਠੀਕ ਆ। ਤੇ ਅੱਗੇ ਜੰਗ 2 ਨੰਬਰ ਬਾਈ।
ਇਹ ਵੀ ਦੂਜੇ ਦੱਸਿਆ ਉਹਨਾਂ ਨੇ, ਅਗਲਾ ਭਲਾ ਤੀਜਾ ਮੰਨ ਲੇ। ਪੂਰੀ ਲੰਮੀ ਬੇਲ ਤੇ ਵੱਡੀ।
ਹਾਂ ਵੱਡੀ। ਤੇ ਮੇਨ ਗੱਲ ਨਾ ਯਾਰ ਜੇ ਗੱਲ ਕਰੀਏ ਫੇਸ ਦੀ ਆ ਬਾਈ, ਫੇਸ ਚੈੱਕ ਕਰੋ ਯਾਰ, ਬਰੀਡਾਂ ਫੁੱਲ ਨੇ, ਛੋਟੇ ਛੋਟੇ ਮੂੰਹ ਹੀ ਆ ਕਰਮ ਵਾਲੀਆਂ ਦੇ।
ਹਾਂ ਲੈ
ਤੇ ਥਣ ਦੀ ਗੱਲ ਕਰੋ, ਥਣ ਚੈੱਕ ਕਰੋ, ਥਣ ਬਹੁਤ ਕੁਆਲਿਟੀ ਵਾਲਾ ਲੱਗਿਆ ਵਾ, ਮੁੱਠੀ ਵਾਲਾ ਥਣ ਆ।
ਬਾਕੀ ਆਹ ਦੇਖ ਲੈ, ਆਹ ਚੀਜ਼ ਬਹੁਤ ਪੂਆ।
ਜੰਗ ਅਸਲ ਵਿੱਚ ਪਿਆ ਫਲੀਆਂ ਨਾਲ ਦੇ ਹਨਾ।
ਹਾਂ ਪੂਰੀ ਐ ਠੰਡੀਆਂ ਸੀਲ ਤੇ ਰੰਗ ਵੀ ਇਹਦਾ ਵੀ ਉਹੀ ਰੰਗ ਆ, ਐ ਨਹੀਂ ਵੀ ਕੋਈ।
ਕਿੰਨੇ ਦਿਨਾਂ ਦੀ ਕੱਚੀ ਆ ਜੰਗ?
ਇਹ 2 ਦਿਨ ਬਾਅਦ ਉਹਨੂੰ ਵੱਧ ਲਊਗੀ, ਇਹ ਲੈ ਜੂ ਹਫਤਾ।
ਇਹ ਵੀ ਦੂਜਾ ਸੂਈ ਆ,
ਹਾਂ ਹਾਂ ਹਫਤਾ ਲੈ ਜੂਗੀ ਮੌਜ ਨਾਲ।
ਹਫ਼ਤੇ ਦੀ ਕੱਚੀ ਬਾਈ ਇਹ ਪਈ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ।
ਹਾਂ
ਕਿੰਨਾ ਦੁੱਧ ਪਾਇਆ ਵਾ ਜੰਗ ਇਹਦਾ?
ਦੁੱਧ ਦਾ ਵੀ 16-17 ਉਹਨਾਂ ਨੇ ਦੱਸਿਆ ਯਾਰ, ਆਪਾਂ ਆਂਢ ਗੁਆਂਢ ਘਰੋਂ ਹੀ ਲਈਆਂ ਗਈਆਂ।
ਠੀਕ ਆ, ਠੀਕ ਆ ਜੰਗ,
16-17 ਦੱਸਿਆ ਵਾ ਇਹਦਾ ਵੀ। ਇਹ ਅਗਲਾ ਆਪਦਾ ਆਈਡੀਆ ਲਾ ਕੇ ਲੈ ਕੇ ਜਾਵੇ ਬਾਈ ਹਨਾ, ਜੇ ਲਿਜਾਣੇ ਅਗਲੇ ਨੇ ਜਿਵੇਂ ਲਿਜਾਣੀ ਅਗਲਾ ਕੁਛ ਮੰਨ ਕੇ ਲਿਜਾਵੇ।
ਠੀਕ ਆ।
ਹੁਣ ਮੈਂ ਵੀ ਨਹੀਂ ਚੋਈਆਂ, ਗਾਂ ਜਿਹੜਾ ਉਹ ਲਿਆਊ ਉਹਨੇ ਵੀ ਨਹੀਂ ਚੋਣੀਆਂ, ਉਹਨੇ ਚੋਣੀਆਂ ਸੂਏ ਤੋਂ।
ਠੀਕ ਆ। ਮਤਲਬ ਕਿ ਆਪਦਾ ਅੰਦਾਜ਼ਾ ਤੇ ਸੇਵਾ ਸੰਭਾਲ ਨਾਲ ਲੈ ਕੇ ਜਾਣਾ ਹਨਾ।
ਇਹ ਜਿਹੀਆਂ ਤੋਂ ਯਾਰ 20-20 ਕਢਾਈ ਜਾਂਦੇ ਆ ਬਾਈ ਬਾਈ ਅਗਲੇ ਆ ਵੱਡੀਆਂ ਜਿਹੜਾ।
ਖੋਲ ਦੇ ਨੂੰ ਵੀ ਜੰਗ ਮਾੜੀ ਜੀ। ਬਾਕੀ ਬਈ ਇਹ ਨਾ ਸਮਝੋ ਵੀ ਛੋਟੀਆਂ ਗੀਆਂ, ਫੁੱਲ ਵੱਡੀਆਂ ਨੇ ਕਿ ਨਹੀਂ ਬਈ?
ਜਿਹੜੀ ਛੋਟੀ ਹੁੰਦੀ ਆਪਾਂ ਦੱਸ ਦਿੰਦੇ ਆ ਵੀ ਇਹ ਦਰਮਿਆਨਾ ਕੱਦ ਹੋਵੇ ਨਾ ਜਿਹੜੀ।
ਦੱਸਦੇ ਹੁੰਨੇ ਆ ਜਿਹੜੀ ਛੋਟੀ ਆ ਬਾਈ ਵੀ ਜਾਂ ਦਰਮਿਆਨੀ ਹੁੰਦੀ ਆ ਉਹਨੂੰ ਵੀ ਆਪਾਂ ਦੱਸਦੇ ਆ, ਪਰ ਇਹਨਾਂ ਦਾ ਕੱਦ ਬਾਈ ਮਤਲਬ ਕਿ ਵੱਡਾ ਹੀ ਆ ਫੁੱਲ, ਤੇ ਛੋਟੀਆਂ ਆਪਾਂ ਤਾਂ ਹੀ ਕਹਿੰਦੇ ਨਹੀਂ ਕਿ ਨਹੀਂ ਜੰਗ।
ਹਾਂ ਹਾਂ ਨਾ ਤਾਂ ਨਹੀਂ ਕਹਿੰਦੇ ਆਪਾਂ ਛੋਟੀਆਂ। ਲੈ ਹੁਣ ਇਦੂ ਵੱਡੇ ਦੇ ਲਾ ਵੱਡੀਆਂ ਨੇ,
ਮੈਂ ਕਹਿਣਾ ਕਿਆ ਬਾਤ ਆ। ਜੇ ਜੰਗ ਲੇਵੇ ਦੀ ਗੱਲ ਕਰੀਏ ਬਾਈ ਬਹੁਤ ਸੋਹਣਾ ਤਿਆਰ ਕਰੂ ਹਜੇ ਹਨਾ।
ਸੋਹਣਾ ਤਿਆਰ ਕਰੂਗੀ। ਹਾਂ ਪੂਰਾ ਟਾਇਟ ਤੇ ਉਹ ਥਣ ਥੁਣ ਪੂਰਾ ਚੰਗਾ।
ਪੂਰਾ ਟਾਈਟ ਰਹੂਗਾ, ਮਸਟੈਟਸ ਨਹੀਂ ਆਉਣੀ। ਤੇ ਇੱਕ ਗੱਲ ਹੋਰ ਕਹਿ ਦਈਏ ਬਾਈ, ਜਿਹੜੀ ਗਰਮੀ ਆ ਉਹ ਨਹੀਂ ਮੰਨਣੀ, ਤੇ ਜਿਹੜਾ ਦੁੱਧ ਹੋਊਗਾ ਬਾਈ ਗਾੜਾ ਹੋਊਗਾ।
ਹਾਂ ਉਹ ਨਹੀਂ ਮੰਨਣੀ, ਗਾੜਾ ਹੋਊਗਾ।
ਫੈਂਟ ਵੀ ਆਊਗੀ ਜਿਹੜੀ ਚੰਗੀ ਆਊਗੀ। ਤੇ ਜੰਗ ਫਿਰ ਮੁੱਲ ਇਹਦਾ ਵੀ 61,000 ਰੁਪਏ,
ਇਹ ਆਪਾਂ ਦੇ ਦਾਂਗੇ ਯਾਰ 58 ਦੀ, ਚੱਲ 58,000 ਦੀ ਦੇ ਦਾਂਗੇ, ਉਹਦੇ ਨਾਲ ਨਾਲੇ ਵੱਡੀ ਆ।
58 ਦੀ। ਠੀਕ ਆ। ਇਹ ਬਾਈ ਕਹਿੰਦਾ ਆਪਾਂ ਦੇ ਦਿਆਂਗੇ ਬਾਈ 58,000 ਦੀ। ਤੇ ਬਾਕੀ ਆਏਗਾ ਦਾ ਮਾਨਤਾਨ ਹੋ ਜੂ ਜੰਗ।
ਬਸ ਮਾੜਾ ਮੋਟਾ ਕਰ ਦਿਆਂਗੇ ਕੋਈ ਨਹੀਂ।
ਠੀਕ ਆ, ਆਏਗਾ ਇਹਦਾ ਬਾਈ ਕਹਿੰਦਾ ਮਾਨਤਾਨ ਜ਼ਰੂਰ ਕਰ ਦਿਆਂਗੇ। 58,000 ਦੀ ਬਾਈ ਕਹਿੰਦਾ ਆਪਾਂ ਇਹ ਦੇ ਦਿਆਂਗੇ। ਬਾਕੀ ਬਾਈ ਬਾਲਟਲਾਂ ਸਾਰੀਆਂ ਫੁੱਲ ਪਈਆਂ ਨੇ ਹਜੇ, ਜਦੋਂ ਨੂੰ ਸੂਗੀ ਬਹੁਤ ਸੋਹਣਾ ਹਵਾਨਾ ਤਿਆਰ ਕਰਕੇ ਸੂਗੀ। ਥਣ ਵੀ ਬਹੁਤ ਚੰਗਾ ਲੱਗਾ ਵਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਵਾਲਾ, ਇਧਰੋਂ ਵੀ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਥਣ ਲੱਗਿਆ ਵਾ। ਤੇ ਮੁੱਲ ਬਾਈ ਦੇ ਅੱਗੇ ਵੀ ਜਾਇਜ਼ ਹੁੰਦੇ ਤੇ ਮੁੱਲ ਬਾਈ ਨੇ ਅੱਜ ਵੀ ਜਾਇਜ਼ ਕੀਤੇ ਆ। ਤੇ ਨਗ ਸੀਗੇ ਬਾਈ ਕੋਲ ਦੋ, ਆਪਾਂ ਦੋਵੇਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।